ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਬੁੱਧਵਾਰ ਦਾ ਤੇ ਆਪਾਂ ਹੁਣ ਲੱਗੇ ਹੋਏ ਹਾਂ ਕਿਚਨ ਦੀ ਸਫਾਈ ਕਰਨ। ਤੇ ਬੱਚੇ ਮੇਰੇ ਸਕੂਲ ਚਲੇ ਗਏ ਸੀਗੇ। ਮੈਂ ਕਿਹਾ ਚਲੋ ਆਪਾਂ ਹੁਣ ਕਿਚਨ ਦੀ ਪਹਿਲਾਂ ਸਫਾਈ ਕਰ ਦਿੰਦੇ ਹਾਂ। ਰੋਟੀ ਪਾਣੀ ਦਾ ਕੰਮ ਆਪਣਾ ਨਿਬੜ ਗਿਆ ਸੀਗਾ, ਮੈਂ ਵੀ ਇੱਥੇ ਆਪਣੀ ਰੋਟੀ ਖਾ ਲਈ ਸੀਗੀ। ਤੇ ਮੈਂ ਕਿਹਾ ਚਲੋ ਵੀ ਹੁਣ ਭਾਂਡੇ ਮਾਂਜ ਦਿੰਦੇ ਹਾਂ ਪਹਿਲਾਂ ਰਸੋਈ ਦਾ ਕਰਕੇ, ਫਿਰ ਆਪਾਂ ਰੂਮ ਦੇ ਵਿੱਚ ਜਾਵਾਂਗੇ, ਹੈ ਨਾ। ਅਤੇ ਬਾਕੀ ਜੀ, ਜਿਹੜੇ ਮੇਰੇ ਚੈਨਲ 'ਤੇ ਨਿਊ ਆਉਂਦੇ ਹੋ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਹੈ ਤਾਂ ਪਲੀਜ਼ ਇੱਕ ਕਮੈਂਟ ਜ਼ਰੂਰ ਕਰ ਦਿਆ ਕਰੋ ਔਰ ਲਾਈਕ ਵੀ ਜ਼ਰੂਰ ਕਰ ਦਿਆ ਕਰੋ, ਹੈ ਨਾ। ਅਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ, ਹੈ ਨਾ। ਬਸ ਜੀ, ਇੱਥੇ ਹੁਣ ਆਪਾਂ ਭਾਂਡੇ ਮਾਂਜਾਂਗੇ। ਅਤੇ ਅੱਜ ਮੈਂ ਬਣਾਏ ਸੀਗੇ, ਕੀ ਬਣਾਇਆ ਸੀ ਹੁਣ ਮੇਰੇ ਯਾਦ ਨਹੀਂ ਹੈਗਾ, ਕਿਉਂਕਿ ਮੈਂ ਅੱਜ ਰਿਕਾਰਡਿੰਗ ਦੋ ਦਿਨ ਬਾਅਦ ਕਰ ਰਹੀ ਹਾਂ। ਦਾਲ ਸਬਜ਼ੀ ਆਪਣੀ ਸਾਰਾ ਕੁਝ ਬਣਿਆ ਹੋਇਆ ਸੀਗਾ, ਬਸ ਬੱਚਿਆਂ ਨੂੰ ਸਕੂਲ ਭੇਜਤਾ ਸੀਗਾ। ਅਤੇ ਬਾਕੀ ਜੀ ਅੱਜ ਮੈਂ ਧੋਣੇ ਸੀਗੇ ਕੱਪੜੇ, ਕਾਫੀ ਕੱਪੜੇ ਹੋਏ ਹੋਏ ਸੀਗੇ, ਕਿਉਂਕਿ ਬਾਰਿਸ਼ ਹੁੰਦੀ ਰਹੀ ਆ ਹੁਣ ਦੋ ਕੁ ਦਿਨ ਵਿੱਚ ਵਿੱਚ ਨੂੰ, ਉਹਦੇ ਕਰਕੇ ਮੌਸਮ ਖਰਾਬ ਕਰਕੇ ਨਾ ਫਿਰ ਕੱਪੜੇ ਵਗੈਰਾ ਵੀ ਨਹੀਂ ਸੀ ਧੋ ਹੁੰਦੇ। ਬਟ ਅੱਜ ਵੀ ਕਦੇ ਮੌਸਮ ਠੀਕ ਹੋ ਰਿਹਾ ਸੀਗਾ, ਕਦੇ ਬੱਦਲਬਾਈ ਜੀ ਬਣੀ ਹੋਈ ਸੀਗੀ। ਅਤੇ ਮੈਂ ਕਿਹਾ ਚਲੋ ਵੀ ਆਪਾਂ ਅੱਜ ਰਿਸਕ ਲੈਣਾ ਹੀ ਪੈਣਾ, ਅੱਜ ਤਾਂ ਧੋਣੇ ਹੀ ਪੈਣੇ ਆ, ਹੈ ਨਾ। ਪਰ ਫਿਰ ਬਹੁਤ ਸੋਹਣੀ ਧੁੱਪ ਨਿਕਲ ਗਈ ਸੀਗੀ ਅਤੇ ਕੱਪੜੇ ਬਹੁਤ ਸੋਹਣੇ ਸੁੱਕੇ ਸੀਗੇ, ਹੈ ਨਾ। ਧੁੱਪ ਦੇ ਵਿੱਚ ਜਿਹੜੇ ਕੱਪੜੇ ਸੁੱਕ ਜਾਂਦੇ ਉਹਨਾਂ ਦਾ ਨਿਖਾਰ ਹੀ ਅਲੱਗ ਆ ਜਾਂਦਾ, ਹੈ ਨਾ। ਜਿਹੜਾ ਆਪਾਂ ਵੈਸੇ ਨੋਰਮਲ ਸੁਕਾਉਂਦੇ ਹਾਂ, ਉਹ ਨਾ ਨਿਖਾਰ ਜਿਹਾ ਨਹੀਂ ਆਉਂਦਾ ਉਹਨਾਂ ਕੱਪੜਿਆਂ 'ਚ, ਹੈ ਨਾ, ਜਿਹੜਾ ਧੁੱਪ ਨਿਖਾਰ ਲਿਆ ਦਿੰਦੀ ਆ। ਅਤੇ ਇੱਥੇ ਜੀ ਆਪਣੇ ਭਾਂਡੇ ਭੁੰਡੇ ਆਪਾਂ ਨੇ ਧੋ ਲਏ ਅਤੇ ਬਸ ਜੀ ਹੁਣ ਮੈਂ ਜਾ ਕੇ ਕਰੂੰਗੀ ਕੱਪੜੇ ਤੈਅ। ਇੱਥੇ ਕੱਪੜੇ ਕਾਫੀ ਹੋਏ ਪਏ ਸੀਗੇ ਤੈਅ ਕਰਨ ਵਾਲੇ, ਸਟੈਂਡ 'ਤੇ ਹੀ ਪਏ ਸੀਗੇ। ਮੈਂ ਕਿਹਾ ਚਲੋ ਵੀ ਅੱਜ ਚੱਕ ਕੇ ਜਿਹੜੇ ਪ੍ਰੈਸ ਵਾਲੇ ਸੀਗੇ ਉਹ ਪ੍ਰੈਸ ਨੂੰ ਬੰਨ੍ਹਤੇ ਅਤੇ ਬਾਕੀ ਆਪਾਂ ਨੇ ਉਹ ਕਰਤਾ, ਮਤਲਬ ਕਿ ਤੈਅ ਕਰਕੇ ਰੱਖਤੇ, ਹੈ ਨਾ, ਜਿਹੜੇ ਪ੍ਰੈਸ ਨਹੀਂ ਸੀਗੇ ਕਰਵਾਉਣੇ, ਹੈ ਨਾ। ਅਤੇ ਮੈਂ ਨਾਲ ਦੀ ਨਾਲ ਮੈਂ ਕਿਹਾ ਸਟੈਂਡ ਆਪਾਂ ਬਾਹਰ ਕੱਢਤਾ ਸੀਗਾ, ਕਿਉਂਕਿ ਮਸ਼ੀਨ 'ਚ ਕੱਪੜੇ ਪਾਏ ਹੋਏ ਸੀਗੇ। ਅਤੇ ਇੱਥੋਂ ਨਾ ਮੇਰੀਆਂ ਬਾਹਾਂ 'ਚ ਬਹੁਤ ਦਰਦ ਸੀਗਾ, ਬੋਡੀ ਬਹੁਤ ਜ਼ਿਆਦਾ ਪੇਨ ਕਰਦੀ ਸੀਗੀ ਅਤੇ ਹੁਣ ਵੀ ਕਰ ਰਹੀ ਆ। ਕਾਫੀ ਜ਼ਿਆਦਾ ਮੈਂ ਪੇਨ ਦੇ ਵਿੱਚ ਆ, ਬਹੁਤ ਜ਼ਿਆਦਾ ਦਰਦ ਦੇ ਵਿੱਚ ਆ, ਕਿਉਂਕਿ ਮੈਂ ਨਾ ਥੋੜ੍ਹਾ ਐਕਸਰਸਾਈਜ਼ ਸਟਾਰਟ ਕੀਤੀ ਆ, ਉਹ ਨਾ ਥੋੜ੍ਹੀ ਜਿਹੀ ਪੇਨਫੁੱਲ ਆ ਬਹੁਤ ਜ਼ਿਆਦਾ, ਹੈ ਨਾ। ਜਿਹੜਾ ਉਹ ਲਿਆਂਦੀ ਹੋਈ ਆ ਮਸ਼ੀਨ ਜੀ, ਉਹਦੇ 'ਤੇ ਤਾਂ ਮੈਂ ਘੱਟੇ ਕਰਦੀ ਹਾਂ, ਬਟ ਹੁਣ ਮੈਂ ਫੋਨ 'ਚ ਦੇਖ ਦੇਖ ਕੇ ਸਟਾਰਟ ਕੀਤੀ ਆ, ਮੈਂ ਕਰਦੀ ਹਾਂ ਅਤੇ ਉਹਦੇ ਨਾਲ ਕਾਫੀ ਫਰਕ ਪੈਂਦਾ। ਮੇਰੀ ਆ ਟੀ ਸ਼ਰਟ ਸੀ ਨਾ, ਬਿਲਕੁਲ ਆਉਣੇ ਤੋਂ ਹਟ ਗਈ ਸੀਗੀ, ਬਿਲਕੁਲ ਵੀ ਆਉਂਦੀ ਨਹੀਂ ਸੀਗੀ, ਹੈ ਨਾ। ਇਹ ਇੰਨੀ ਤੁਸੀਂ ਦੇਖਿਆ ਹੀ ਹੋਣਾ, ਮੈਂ ਪਾਈ ਵੀ ਨਹੀਂ ਸੀ ਹੁਣ ਕਿੰਨੇ ਟਾਈਮ ਤੋਂ, ਹੈ ਨਾ। ਅਤੇ ਅੱਜ ਜਦੋਂ ਮੈਂ ਪਾ ਕੇ ਦੇਖੀ, ਚਲੋ ਮੇਰੇ ਆ ਗਈ, ਹੈ ਨਾ, ਨਹੀਂ ਤਾਂ ਮੇਰੇ ਇਹ ਫਸੇ ਨਹੀਂ ਸੀ ਰਹੀ, ਬਾਹਾਂ ਤਾਂ ਇੰਨੀਆਂ ਟਾਈਟ ਹੋ ਗਈਆਂ ਸੀਗੀਆਂ। ਅਤੇ ਪਰ ਮੈਂ ਜਿਹੜੀ ਹੁਣ ਐਕਸਰਸਾਈਜ਼ ਕਰਦੀ ਹਾਂ ਨਾ, ਬਹੁਤ ਪੇਨਫੁਲ ਆ, ਕਿਉਂਕਿ ਮੈਂ ਨਾ ਸਾਰਿਆਂ ਦੀਆਂ ਮਿੰਨਤਾਂ ਕਰ ਕਰਕੇ ਥੱਕ ਗਈ, ਸਭ ਨੂੰ ਕਹਿ ਕਹਿ ਕੇ ਥੱਕ ਗਈ ਵੀ ਭਾਈ ਹੈ ਨਾ ਘੁੰਮਣ ਚੱਲਿਆ ਕਰੋ, ਘੁੰਮਣ ਚੱਲਿਆ ਕਰੋ। ਕੋਈ ਨਹੀਂ ਤੁਰਦਾ ਹੈਗਾ, ਕੋਈ ਕਹਿ ਦਿੰਦਾ ਟਾਈਮ ਨਹੀਂ ਹੁੰਦਾ, ਕੋਈ ਕੁਛ ਕੋਈ ਕੁਛ, ਹਰ ਕੋਲ ਜਾਣੀ ਕੋਈ ਨਾ ਕੋਈ ਬਹਾਨਾ ਹੀ ਹੁੰਦਾ, ਹੈ ਨਾ। ਫਿਰ ਮੈਂ ਸੋਚਿਆ ਵੀ ਮੈਨੂੰ ਜਦੋਂ ਕੋਈ ਵੀ ਕਹਿੰਦਾ ਨਾ ਹੈ ਨਾ, ਵੀ ਸਾਡੇ ਨਾਲ ਚੱਲ। ਕਿਸੇ ਨੂੰ ਵੀ ਮੇਰੀ ਲੋੜ ਪੈਂਦੀ ਹੈ, ਮੈਂ ਕਦੇ ਵੀ ਜਵਾਬ ਨਹੀਂ ਸੀ ਦਿੰਦੀ, ਹੈ ਨਾ, ਵੀ ਚਲੋ ਅਗਲੇ ਨੂੰ ਮੇਰੀ ਜ਼ਰੂਰਤ ਆ, ਹੈ ਨਾ, ਅਗਲਾ ਇਕੱਲਾ ਏ। ਮੈਂ ਤਾਂ ਕਰਕੇ ਹਰੇਕ ਨਾਲ ਚਲੇ ਜਾਂਦੀ ਸੀਗੀ ਵੀ ਚਲੋ ਕੋਈ ਗੱਲ ਨਹੀਂ, ਹੈ ਨਾ, ਵੀ ਨਾਲ ਮੇਰੀ ਵੀ ਹੋ ਜੂਗੀ, ਨਾਲ ਅਗਲੇ ਦੀ ਵੀ ਹੋ ਜੂਗੀ, ਹੈ ਨਾ। ਪਰ ਹੁਣ ਜਦੋਂ ਮੈਨੂੰ ਜ਼ਰੂਰਤ ਆ, ਮੈਨੂੰ ਡਾਕਟਰ ਨੇ ਦੱਸਿਆ ਮੇਰਾ weight ਇੰਨੀ ਉਹਦੇ ਨਾਲ ਵੱਧ ਰਿਹਾ, ਹੈ ਨਾ, ਅਤੇ ਕੋਈ ਨਹੀਂ ਤੁਰ ਰਿਹਾ ਹੈਗਾ। ਪਰ ਹੁਣ ਮੈਂ ਵੀ ਸੋਚ ਲਿਆ ਵੀ ਹੁਣ ਮੈਂ ਨਾ ਆਪਣੇ ਬੱਚਿਆਂ ਨਾਲ ਜ਼ਰੂਰ ਚਲੇ ਜਾਂਦੀ ਹਾਂ ਥੋੜ੍ਹਾ ਜਿਹਾ ਗੇੜਾ ਕੱਢਣ ਨੇੜੇ ਜਿਹੀ, ਪਰ ਮੈਂ ਹੁਣ ਸੋਚ ਲਿਆ ਹੁਣ ਮੈਨੂੰ ਕੋਈ ਵੀ ਕਹੀ ਜਾਵੇ ਵੀ ਮੇਰੇ ਨਾਲ ਚੱਲ ਜਾਂ ਹੈ ਨਾ ਸੈਰ ਕਰਨ ਜਾਣ, ਮੇਰੇ ਵੱਲੋਂ ਵੀ ਹੁਣ ਸਾਫ਼ ਜਵਾਬ ਹੋਊਗਾ, ਮੈਂ ਨਹੀਂ ਜਾਣਾ ਕਿਸੇ ਨਾਲ ਵੀ, ਮੈਂ ਆਪਣਾ ਇਕੱਲੀ ਉਹ ਆਪਣੇ ਬੱਚਿਆਂ ਨਾਲ ਚਲੇ ਜਾਇਆ ਕਰਨਾ। ਕਿਉਂਕਿ ਮੈਨੂੰ ਤਾਂ ਇਹਦੇ ਪਾਪਾ ਬਹੁਤ ਟਾਈਮ ਦੇ ਕਹਿੰਦੇ ਨੇ, ਕਹਿੰਦੇ ਤੂੰ ਬੱਚਿਆਂ ਨਾਲ ਚਲੇ ਜਾਇਆ ਕਰ, ਤੂੰ ਕਿਉਂ ਕਿਸੇ ਨੂੰ ਉਡੀਕਦੀ ਰਹਿੰਦੀ ਆ, ਕਿਉਂ ਕਿਸੇ ਦੀਆਂ ਨਾ ਮਿੰਨਤਾਂ ਕਰਦੀ ਆ, ਜਦ ਨਹੀਂ ਤੁਰਦਾ ਹੈਗਾ ਅਗਲਾ, ਹੈ ਨਾ, ਅਗਲਾ ਹਰ ਆਪਣੇ ਫਾਇਦੇ ਲਈ ਤੁਰਦਾ ਹੁੰਦਾ, ਵੀ ਜੇ ਹੁਣ ਤੈਨੂੰ ਲੋੜ ਆ ਕੋਈ ਨਹੀਂ ਤੁਰਦਾ ਹੈਗਾ, ਤੂੰ ਇਕੱਲੀ ਚਲੇ ਜਾਇਆ ਕਰ। ਪਰ ਮੈਨੂੰ ਥੋੜ੍ਹਾ ਜਿਹਾ ਐਂ ਹੋ ਜਾਂਦਾ ਵੀ ਨਹੀਂ, ਕੋਈ ਨਾ ਕੋਈ ਤਾਂ ਚਲੋ ਮਿਲੂਗਾ ਹੀ। ਬਟ ਹੁਣ ਮੈਂ ਕੀ ਕਰਨਾ, ਆਪਣੇ ਬੱਚਿਆਂ ਨਾਲ ਸਟਾਰਟਿੰਗ ਕਰਤੀ ਜਾਣਾ। ਅਤੇ ਬਾਕੀ ਜਿਹੜੀ ਐਕਸਰਸਾਈਜ਼ ਆ ਉਹ ਮੈਂ ਆਪਣੀ ਡੇਲੀ ਕਰਦੀ ਹਾਂ ਘਰ ਦੇ ਵਿੱਚ, ਪਰ ਪੇਨਫੁਲ ਬਹੁਤ ਆ, ਹਿੱਲ ਵੀ ਨਹੀਂ ਹੁੰਦਾ। ਆਹ ਤਾਂ ਹੁਣ ਮੈਂ ਵੀਡੀਓ 'ਚ ਹਿੱਲ ਵੀ ਰਹੀ ਹਾਂ, ਬਟ ਮੈਂ ਨਾ ਬਿਲਕੁਲ ਵੀ ਨਹੀਂ ਹਿੱਲ ਸਕਦੀ ਹੈਗੀ, ਮਤਲਬ ਹੁਣ ਜਦੋਂ ਰਿਕਾਰਡਿੰਗ ਕਰ ਰਹੀ ਹਾਂ ਇੰਨਾ ਪੇਨ ਆ। ਬਟ ਮੈਂ ਸੋਚ ਲਿਆ, ਮੈਂ ਧਾਰ ਲਿਆ ਹੁਣ ਦਿਮਾਗ ਦੇ ਵਿੱਚ ਵੀ ਨਹੀਂ, ਇਹ ਮੇਰੇ ਲਈ ਬਹੁਤ ਜ਼ਰੂਰੀ ਆ। ਕਿਉਂ? ਕਿਉਂਕਿ ਮੈਂ ਬਹੁਤ ਤੰਗ ਆ ਆਪਣੇ ਸਰੀਰ ਤੋਂ, ਬਹੁਤ ਜ਼ਿਆਦਾ ਤੰਗ ਆ, ਹੈ ਨਾ, ਅਤੇ ਮੈਨੂੰ ਕਾਫੀ ਪੇਨ ਹੁੰਦੀ ਆ ਸਰੀਰ ਦੇ ਵਿੱਚ, ਹੈ ਨਾ, ਤਾਂ ਕਰਕੇ।
ਹਾਂਜੀ ਫਰੈਂਡਸ, ਦੇਖੋ ਆਪਾਂ ਕੱਪੜੇ ਧੋਤੇ। ਜਦੋਂ ਮੈਂ ਕੰਮ ਕਰਦੀ ਸੀ ਅੰਦਰ, ਫਿਰ ਪਹਿਲਾਂ ਹੀ ਪਾ ਤੇ ਸੀਗੇ ਮਸ਼ੀਨ ਦੇ ਵਿੱਚ, ਕਿਉਂ ਕੱਪੜੇ ਕਾਫੀ ਹੋਏ ਹੋਏ ਸੀਗੇ ਤੇ ਸਾਰਾ ਭਰਿਆ ਪਿਆ ਸਟੈਂਡ, ਜਗ੍ਹਾ ਤੱਕ ਨਹੀਂ ਹੈਗੀ ਕਿਤੇ। ਤੇ ਫਿਰ ਮੈਂ ਕਿਹਾ ਚਲੋ ਵੀ ਆਪਾਂ ਹੁਣ ਧੋਣੇ ਜ਼ਰੂਰੀ ਸੀਗੇ। ਤੇ ਮੀਂਹ ਮੂੰਹ ਦਾ ਦੇਖੋ ਬੱਦਲਬਾਈ ਬਣੀ ਹੋਈ, ਕਦੇ ਧੁੱਪ 'ਚ ਹੀ ਨਿਕਲ ਜਾਂਦੀ ਆ। ਦੇਖੋ ਬੱਦਲਬਾਈ ਐਨ ਪੂਰੀ ਬਣੀ ਹੋਈ ਆ, ਕਦੇ ਧੁੱਪ 'ਚ ਨਿਕਲ ਜਾਂਦੀ ਆ, ਕਦੇ ਹੋ ਜਾਂਦੀ ਆ। ਥੋੜ੍ਹੇ ਜਿਹੇ ਆਪਾਂ ਪਟਕੇ ਵਗੈਰਾ ਵੀ ਤੇ ਮੇਰਾ ਦੁਪੱਟਾ ਇੱਧਰ ਪਾਤਾ ਤੇ ਵਿਹੜਾ ਆਪਾਂ ਨੇ ਸਾਰਾ ਧੋ ਲਿਆ। ਤੇ ਅੰਦਰ ਵੀ ਬਸ ਜੀ ਆਪਾਂ ਸਾਰੇ ਪੋਚੇ ਵਗੈਰਾ ਲਾ ਲਏ ਤੇ ਅੰਦਰ ਚੱਲੀ ਜਾਂਦੀ ਹੈ ਗੁਰਬਾਣੀ ਦਾ ਸਿਮਰਨ ਵਾਹਿਗੁਰੂ ਦਾ, ਤੇ ਸਾਰਾ ਅੰਦਰ ਵੀ ਕਰ ਲਿਆ। ਚਲੋ ਜੀ, ਹੁਣ ਮੈਂ ਨਹਾ ਕੇ ਤੁਹਾਨੂੰ ਫੇਰ ਮਿਲੂੰਗੀ। ਹਾਂਜੀ ਫਰੈਂਡਸ, ਸਾਢੇ ਚਾਰ ਦਾ ਟਾਈਮ ਹੋ ਗਿਆ ਤੇ ਬੱਚੇ ਹੁਣ ਕਹਿੰਦੇ ਮੰਮਾ ਕੌਫੀ ਬਣਾ ਕੇ ਦੇ ਦਿਓ, ਤੇ ਮੈਂ ਬੱਚਿਆਂ ਨੂੰ ਹੁਣ ਕੌਫੀ ਬਣਾ ਕੇ ਦੇਣ ਲੱਗੀ ਹਾਂ। ਵੈਸੇ ਬੱਚਿਆਂ ਨੂੰ ਕੌਫੀ ਦੇਣੀ ਨਹੀਂ ਚਾਹੀਦੀ, ਚਲੋ ਕਦੇ ਕਦੇ ਪੀ ਲੈਣੀ ਚਾਹੀਦੀ, ਪਰ ਜ਼ਿਆਦਾ ਸਟਰੋਂਗ ਨਹੀਂ। ਦੇਖੋ ਬਹੁਤ ਘੱਟ, ਮਤਲਬ ਕਿ ਇੱਕ ਪਾਊਚ ਪਾਇਆ, ਉਹ 'ਚੋਂ ਵੀ ਥੋੜ੍ਹਾ ਜਿਹਾ ਮੈਂ ਰੱਖਿਆ ਹੋਇਆ, ਉਹ ਉੱਪਰ ਪਾਉਂਗੀ ਇਹਨਾਂ ਨੂੰ, ਉੱਪਰ ਪਾਈ ਹੀ ਵਧੀਆ ਲੱਗਦੀ ਆ। ਤੇ ਆਪਾਂ ਬੱਚਿਆਂ ਲਈ ਕੌਫੀ ਬਣਾ ਰਹੇ ਹਾਂ ਤੇ ਅੱਜ ਬਣਾਵਾਂਗੇ ਆਪਾਂ ਅੱਪੇ। ਆ ਦੇਖੋ, ਇਹ ਮੈਂ ਸੂਜੀ ਆ ਨਾ ਜਿਹੜੀ ਦਹੀਂ ਔਰ ਪਾਣੀ ਦੇ ਨਾਲ ਹਨਾ ਘੋਲ ਕੇ ਰੱਖ ਲਈ, ਦੇਖੋ ਫੁੱਲ ਚੁੱਕੀ ਆ। ਇਹਦੇ ਵਿੱਚ ਆਪਾਂ ਤੁਹਾਨੂੰ ਮੈਂ ਬਾਅਦ ਚ ਦੱਸੂੰਗੀ ਕੀ ਕੀ ਪਾਵਾਂਗੇ, ਇਹ ਸ਼ਾਮ ਨੂੰ ਬਣਾਵਾਂਗੇ ਅੱਪੇ। ਆ ਸਹਿਜ ਗੋਲ ਗੱਪੇ ਖਾ ਕੇ ਹਟੀ ਆ, ਦੇਖ ਲਓ।
ਯੰਮੀ ਯੰਮੀ ਗੋਲਗੱਪੇ।
ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ ਜੀ। ਮੇਰਾ ਮੂੰਹ ਲਿਬੜਾ ਹੋਇਆ ਜੀ।
ਤੇ ਹੁਣ ਬਣ ਰਹੀ ਆ ਜੀ ਕੌਫੀ, ਤੇ ਬਸ ਜੀ ਅਸੀਂ ਫਿਰ ਕੌਫੀ ਪੀ ਕੇ, ਹੁਣ ਮੈਂ ਵੀ ਥੋੜ੍ਹੀ ਜਿਹੀ ਪੀ ਲੂੰਗੀ, ਥੋੜ੍ਹੇ ਜ਼ਿਆਦਾ ਨਹੀਂ ਪੀਣੀ ਚਾਹੀਦੀ ਵੈਸੇ ਕੌਫੀ, ਬਹੁਤ ਘੱਟ ਪੀਣੀ ਚਾਹੀਦੀ ਆ, ਬੱਚਿਆਂ ਨੂੰ ਵੀ ਘੱਟ ਦੇਣੀ ਚਾਹੀਦੀ ਆ। ਅਤੇ ਕਦੇ ਕਦੇ ਪਹਿਲਾਂ ਮੈਂ ਕੋਲਡ ਕੌਫੀ ਕਿਹਾ ਸੀਗਾ, ਸਹਿਜ ਕਹਿੰਦੀ ਨਹੀਂ ਮੰਮਾ, ਕਹਿੰਦੀ ਗਰਮ ਪੀਣੀ, ਹੋਟ ਪੀਣੀ ਆ, ਮਤਲਬ ਕਿ ਉਹ ਨਹੀਂ ਪੀਣੀ ਹੈਗੀ, ਕੋਲਡ ਨਹੀਂ ਪੀਣੀ ਹੈਗੀ। ਮੇਰਾ ਕੋਲਡ ਦਾ ਮਨ ਸੀਗਾ, ਮੈਂ ਕਿਹਾ ਕੋਲਡ ਕੌਫੀ ਬਣਾ ਕੇ ਪੀਂਦੇ ਹਾਂ, ਕਹਿੰਦੀ ਨਹੀਂ ਮੰਮਾ ਮੈਂ ਨਹੀਂ ਪੀਣੀ ਹੈਗੀ। ਚਲੋ ਬੱਚਿਆਂ ਦੀ ਚੋਇਸ ਜ਼ਰੂਰੀ ਆ ਹੈ ਨਾ, ਆਪਾਂ ਤਾਂ ਉਹੀ ਖਾ ਲੈਣਾ ਹੁੰਦਾ ਜੋ ਬੱਚਿਆਂ ਨੇ ਕਹਿ ਤਾ ਬਸ। ਚਲੋ ਜੀ ਫਿਰ ਮਿਲਦੀ ਹਾਂ ਤੁਹਾਨੂੰ ਮੈਂ, ਹੁਣ ਕੌਫੀ ਬਣਾ ਲਾਂ ਸ਼ਾਮ ਨੂੰ। ਬਣੀ ਰਹੋ ਤੁਸੀਂ ਵੀਡੀਓ ਦੇ ਨਾਲ, ਅੱਜ ਤੁਹਾਨੂੰ ਦਿਖਾਉਂਗੀ ਮੈਂ ਕੀ ਬਣਾਉਣੀ ਆ, ਠੀਕ ਹੈ ਜੀ।
ਸਕਲ ਮਲੇਛ ਕਰੋ ਰਣ ਘਾਤਾ। ਜੇ ਅਸਿਧੁਜ ਤਵ ਸਰਣੀ ਪਰੇ, ਤਿਨ ਕੇ ਦੁਸ਼ਟ ਦੁਖਿਤ ਹੋਇ ਮਰੇ। ਪੁਰਖ ਜਵਨ ਪਗ ਪਰੇ ਤਿਹਾਰੇ, ਤਿਨ ਕੇ ਤੁਮ ਸੰਕਟ ਸਭ ਟਾਰੇ। ਜੋ ਕਲ ਕੋ ਇਕ ਬਾਰ ਧਿਐ ਹੈ ਤਾਕੇ।
ਹਾਂਜੀ ਫਰੈਂਡਸ, ਮੈਂ ਗੁਰਦੁਆਰਾ ਸਾਹਿਬ ਜਾ ਆਈ, ਮੈਂ ਗਈ ਮੈਂ ਗਈ ਸੀ, ਰਮਨ ਗਈ ਸੀ, ਅਸੀਂ ਘੁੰਮਣ ਵੀ ਗਈਆਂ ਸੀਗੀਆਂ ਥੋੜ੍ਹਾ ਜਿਹਾ ਘੁੰਮ ਕੇ, ਔਰ ਫਿਰ ਅਸੀਂ ਗੁਰੂ ਘਰ ਚਲੇ ਗਈਆਂ ਸੀ। ਹੁਣ ਆਪਾਂ ਬਣਾਵਾਂਗੇ ਅੱਪੇ। ਅੱਪਿਆਂ ਦੇ ਲਈ ਆਪਾਂ ਨੇ ਪਿਆਜ਼ ਕਟਿੰਗ ਕਰ ਲਏ ਬਰੀਕ ਬਰੀਕ, ਟਮਾਟਰ ਕਟਿੰਗ ਕਰ ਲਏ, ਇੱਕ ਮੇਰੇ ਕੋਲ ਸ਼ਿਮਲਾ ਮਿਰਚ ਪਈ ਸੀਗੀ ਉਹ ਵੀ ਕਟਿੰਗ ਕਰ ਲਈ, ਔਰ ਹਰੀਆਂ ਮਿਰਚਾਂ ਹੈ ਨਾ। ਬਾਕੀ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਸਾਰੀਆਂ ਸਬਜ਼ੀਆਂ ਪਾ ਸਕਦੇ ਹੋ ਹੈ ਨਾ। ਅਤੇ ਇਹ ਆਪਾਂ ਨੇ ਦੇਖੋ ਜੀ ਸੂਜੀ ਆਪਣੀ ਐਨ ਫੁੱਲ ਚੁੱਕੀ ਆ, ਇਹ ਆਪਾਂ ਨੇ ਪਾਈ ਹੋਈ ਸੀਗੀ, ਮਤਲਬ ਕਿ ਪਾਏ ਹੋਏ ਕਹਿ ਤਾ ਕਦੀ ਕਦੋਂ ਦੀ ਆਪਾਂ ਨੇ ਦਹੀਂ ਵਗੈਰਾ ਹੈ ਨਾ ਵਿੱਚ ਰਲਾ ਕੇ ਕਦੋਂ ਦਾ ਆਪਾਂ ਰੱਖਿਆ ਹੋਇਆ ਸੀ ਇਹਦੇ। ਅਤੇ ਹੁਣ ਆਪਾਂ ਇਹਦੇ 'ਚ ਸਾਰਾ ਕੁਛ ਐਡ ਕਰ ਦੇਣਾ। ਇਹ ਇਹ ਇੱਕ ਮਿੰਟ ਰੁਕੋ ਜੀ, ਹੁਣ ਫਿਰ ਮੈਂ ਐਡ ਕਰ ਲਵਾਂ। ਆਪਾਂ ਸਾਰਾ ਕੁਛ ਇਹਦੇ ਵਿੱਚ ਮਿਕਸ ਕਰ ਲੈਣਾ, ਫਿਰ ਆਪਾਂ ਜਿਹੜੇ ਆਪਣੇ ਮਸਾਲੇ ਪਾਉਣੇ ਨੇ ਇਸ ਤੋਂ ਬਾਅਦ। ਪਹਿਲਾਂ ਇਹਨੂੰ ਆਪਾਂ ਨੇ ਬੈਟਰ ਤਿਆਰ ਕਰ ਲੈਣਾ ਇੱਕ ਵਧੀਆ ਜਿਹਾ। ਅਭੀ ਮੂੰਹ 'ਚ ਪਾਣੀ ਆ ਰਿਹਾ।
ਹਾਂਜੀ।
ਤੇ ਆਹ ਜਿਹਨੇ ਜਿਹਨੇ ਖਾਣੇ ਆ, ਬਾਕੀ ਦੇਖਦੇ ਆ। ਫਸਟ ਟਾਈਮ ਮਤਲਬ ਕਿ ਮੈਂ ਆਪਣੇ ਅੱਪਾ ਮੇਕਰ ਦੇ ਉੱਤੇ ਬਣਾਉਣੇ ਨੇ, ਲੈ ਕੇ ਤਾਂ ਕਦੋਂ ਦਾ ਰੱਖਿਆ ਹੋਇਆ ਸੀ, ਬਸ ਵਾਰੀ ਓ ਨਹੀਂ ਸੀ ਗਈ ਬਣਾਉਣ ਦੀ। ਤੇ ਹੁਣ ਦੇਖਾਂਗੇ ਇਹਦੇ ਉੱਪਰ ਬਣਾ ਕੇ ਹਨਾ ਕਿਵੇਂ ਬਣਦੇ ਨੇ। ਲਓ ਜੀ, ਹੁਣ ਇਹਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਮਿਕਸ ਕਰ ਲਈਏ। ਸਾਰੀ ਵੈਜੀਟੇਬਲਸ ਆਪਾਂ ਨੇ ਮਿਕਸ ਕਰ ਲਈ, ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਥੋੜ੍ਹੀ ਜਿਹੀ ਰੈੱਡ ਚਿਲੀ, ਕਿਉਂਕਿ ਆਪਾਂ ਗ੍ਰੀਨ ਪਾਈ ਹੋਈ ਆ ਤੇ ਆਪਾਂ ਜ਼ਿਆਦਾ ਨਹੀਂ ਪਾਵਾਂਗੇ। ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ 'ਚ ਬਲੈਕ ਪਾਊਡਰ, ਕਾਲੀ ਮਿਰਚ ਦਾ ਪਾਊਡਰ ਜ਼ਰੂਰੀ ਆ। ਔਰ ਆਪਾਂ ਪਾਵਾਂਗੇ ਗਰਮ ਮਸਾਲਾ, ਜ਼ਿਆਦਾ ਨਹੀਂ ਪਾਵਾਂਗੇ, ਥੋੜ੍ਹਾ ਹੀ ਪਾਵਾਂਗੇ ਟੇਸਟ ਦੇ ਅਕੋਰਡਿੰਗ।
ਹੋਰ ਕੀ ਰਹਿ ਗਿਆ? ਥੋੜੀ ਜਿਹੀ ਹਲਦੀ, ਜੇ ਆਪਾਂ ਚਾਹੋ ਤਾਂ ਪਾ ਵੀ ਸਕਦੇ ਹਾਂ, ਨਹੀਂ ਚਾਹੋ ਤਾਂ ਨਾ ਵੀ ਪਾਓ, ਜ਼ਰੂਰੀ ਨਹੀਂ ਹੈਗਾ। ਤੇ ਉਸ ਤੋਂ ਬਾਅਦ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਟੇਸਟ ਅਕੋਰਡਿੰਗ ਨਮਕ। ਦੇਖ ਕੇ ਹੀ ਪਾਉਣਾ ਆਪਾਂ ਨੇ, ਕਿਉਂਕਿ ਫਿਰ ਆਪਾਂ ਸੌਸ ਨਾਲ ਖਾਣੇ ਆ। ਵੈਸੇ ਧਨੀਏ ਦੀ ਚਟਨੀ ਨਾਲ ਸਭ ਤੋਂ ਬੈਸਟ ਲੱਗਦੇ ਨੇ। ਧਨੀਏ ਦੀ ਚਟਨੀ ਧਨੀਆ ਹੈ ਨਹੀਂਗਾ, ਤਾਂ ਕਰਕੇ ਫਿਰ। ਚਲੋ ਜੀ, ਇਹਨੂੰ ਮੈਂ ਚੰਗੀ ਤਰ੍ਹਾਂ ਮਿਲਾ ਲਵਾਂ। ਚਲੋ ਦੇਖੋ ਜੀ, ਹੁਣ ਆਪਾਂ ਕੜਛੀ ਗਰਮ ਕਰ ਲੈਣੀ ਆ। ਥੋੜੇ ਜਿਹੇ ਕ੍ਰਿਸਪੀ ਜਿਹੇ ਬਣਾਉਣ ਲਈ ਨਾ ਥੋੜਾ ਜਿਹਾ ਆਪਾਂ ਇਹਦੇ 'ਚ ਆਇਲ ਪਾਵਾਂਗੇ ਗਰਮ ਕਰਕੇ। ਦੇਖੋ ਜੀ, ਆਪਾਂ ਕੜਛੀ ਭਰੇ ਗਰਮ ਕਰ ਲੈਣਾ ਆਇਲ, ਤੇ ਆਪਣਾ ਜੀਰਾ ਕੱਚਾ ਨਾ ਰਹਿ ਜਾਵੇ, ਹਨਾ। ਤੇ ਆਪਾਂ ਇਹਦੇ 'ਚ ਜੀਰਾ ਵੀ ਇਹਦੇ 'ਚ ਭੁੰਨ ਕੇ ਹੀ ਪਾਵਾਂਗੇ, ਕਿਉਂਕਿ ਇਦਾਂ ਜੀਰਾ ਮੈਨੂੰ ਟੇਸਟੀ ਘੱਟ ਲੱਗਦਾ, ਭੁੰਨਿਆ ਹੋਇਆ ਚੀਜ਼ਾਂ 'ਚ ਜ਼ਿਆਦਾ ਵਧੀਆ ਲੱਗਦਾ। ਦੇਖੋ ਜੀ, ਆਪਣਾ ਤੇਲ ਵੀ ਐਨ ਪੂਰਾ ਗਰਮ ਹੋ ਰਿਹਾ। ਇਹਦੇ ਵਿੱਚ ਐਡ ਕਰ ਦੇਣਾ ਆਪਾਂ ਨੇ। ਬੰਦ ਕਰ ਲੈਣਾ। ਦੇਖੋ ਜੀ, ਆਪਣਾ ਜੀਰਾ ਤੇਲ ਗਰਮ ਹੋ ਗਿਆ। ਹੁਣ ਆਪਾਂ ਇਹਦੇ 'ਚ ਜੀਰਾ ਪਾ ਦੇਣਾ ਤੇ ਵਿੱਚ ਆਇਲ ਪਾ ਦੇਣਾ ਇਹ। ਦੇਖੋ ਜੀ, ਇਹਨੂੰ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਇਹ ਬਹੁਤ ਤਰੀਕਿਆਂ ਦੇ ਨਾਲ ਬਣ ਜਾਂਦੇ ਨੇ, ਬਿਨਾਂ ਬਿਨਾਂ ਆਇਲ ਤੋਂ ਵੀ ਬਣ ਜਾਂਦੇ ਨੇ। ਆਪਣੀ ਮਰਜ਼ੀ ਆ, ਤੁਸੀਂ ਆਇਲ ਪਾਉਣਾ ਚਾਹੁੰਦੇ ਹੋ, ਨਹੀਂ ਪਾਉਣਾ ਚਾਹੁੰਦੇ, ਤੁਹਾਡੇ ਤੇ ਡਿਪੈਂਡ ਕਰਦਾ ਹੈ। ਜ਼ਰੂਰੀ ਨਹੀਂ ਹੈਗਾ ਵੀ ਜੇ ਮੈਂ ਪਾਇਆ ਤੁਸੀਂ ਵੀ ਪਾਉਣਾ ਹੀ ਆ। ਬਸ ਇਦਾਂ ਇਹ ਵੀ ਸਿੰਪਲ ਵੀ ਬਣ ਜਾਂਦੇ ਨੇ ਇਹ। ਬਸ ਇਹਨਾਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲੈਣਾ, ਮਤਲਬ ਕਿ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲੈਣਾ। ਮੈਸ਼ ਨਹੀਂ ਕਰਨਾ, ਮਿਕਸ ਕਰਨਾ। ਦੇਖੋ ਜੀ, ਐਵੇਂ ਦਾ ਹੀ ਬੈਟਰ ਰੱਖਣਾ ਆਪਾਂ ਨੇ, ਨਾ ਜ਼ਿਆਦਾ ਪਤਲਾ ਨਾ ਜ਼ਿਆਦਾ ਗਾੜ੍ਹਾ। ਤੇ ਹੁਣ ਜੀ ਆਪਾਂ ਮੇਕਰ ਰੱਖ ਦੇਣਾ ਗੈਸ ਦੇ ਉੱਤੇ, ਇਹਨੂੰ ਕਰ ਲੈਣਾ ਗਰਮ। ਇਹ ਹੈਗੀ ਆ ਜੀ ਰਾਈ। ਰਾਈ ਜ਼ਰੂਰੀ ਆ, ਰਾਈ ਦੇ ਬਿਨਾਂ ਇਹਦਾ ਕੋਈ ਟੇਸਟ ਨਹੀਂ ਹੈਗਾ। ਤੁਸੀਂ ਪਾਉਣਾ ਚਾਹੁੰਦੇ ਹੋ ਪਾ ਸਕਦੇ, ਨਹੀਂ ਪਾਉਣਾ ਚਾਹੁੰਦੇ ਤੁਹਾਡੀ ਮਰਜ਼ੀ ਆ। ਨਹੀਂ ਘਰ ਵਿੱਚ ਹੋਊਗੀ ਤਾਂ ਇੰਨਾ ਜ਼ਰੂਰੀ ਵੀ ਨਹੀਂ ਹੈਗਾ ਵੀ ਤੁਸੀਂ ਰਾਈ ਪਾਉਣੀ ਆ ਪਾਉਣੀ ਆ। ਦੇਖੋ ਜੀ, ਆਪਣਾ ਤਵਾ ਜਿਹੜਾ ਉਹ ਗਰਮ ਹੋ ਗਿਆ। ਅੱਪਾ ਮੇਕਰ ਪਾਣੀ ਸੀਗਾ ਇਹਦੇ ਵਿੱਚ, ਪਾਣੀ ਐਨ ਸੋਖਤਾ ਹੋ ਗਿਆ। ਤੇ ਹੁਣ ਇਹਦੇ ਵਿੱਚ ਆਪਾਂ ਥੋੜਾ ਥੋੜਾ ਆਇਲ ਪਾ ਦਾਂਗੇ।
ਭਰੀ ਹੋਈ ਆ ਉਹ ਵੀ। ਇੱਕ ਕੌਲੀ ਦੇ ਵਿੱਚ ਕੱਢ ਲੈਂਦੇ ਆਪਾਂ। ਇਹ 'ਚ ਪਾਉਣਾ ਨਾਲ ਸੌਖਾ, ਕਿਉਂਕਿ ਘੱਟ ਵੱਧ ਨਹੀਂ ਪਊਗਾ ਫਿਰ ਥੋੜਾ ਜਿਹਾ। ਐਂ ਹੁੰਦਾ ਨਾ ਵੀ ਜ਼ਿਆਦਾ ਨਾ ਪੈ ਜਾਵੇ ਬੋਟਲ ਨਾਲ। ਆਇਲ ਨੂੰ ਹੁਣ ਆਪਾਂ ਕਰਾਂਗੇ ਗਰਮ। ਜਦੋਂ ਇਹ ਗਰਮ ਹੋ ਜਾਊਗਾ, ਫਿਰ ਇਹਦੇ ਵਿੱਚ ਰਾਈ ਐਡ ਰਾਈ ਐਡ ਕਰਾਂਗੇ। ਤੇ ਇੱਥੇ ਆਪਾਂ ਰੱਖ ਲੈਂਦੇ ਹਾਂ ਆਪਣੀ ਪਲੇਟ, ਇਹਦੇ ਵਿੱਚ ਰੱਖਾਂਗੇ ਆਪਾਂ ਅੱਪੇ। ਕਿਵੇਂ ਦੇ ਬਣਦੇ ਨੇ ਅੱਪੇ, ਤੁਸੀਂ ਬਣੇ ਰਹੋ ਸਾਡੀ ਵੀਡੀਓ ਦੇ ਨਾਲ ਨਾਲ। ਆਪਣਾ ਆਇਲ ਗਰਮ ਹੋ ਗਿਆ, ਇਹਨੂੰ ਆਪਾਂ ਥੋੜਾ ਜਿਹਾ ਘੱਟ ਕਰ ਲਾਂਗੇ ਗੈਸ ਨੂੰ। ਤੁਸੀਂ ਮਿੱਠਾ ਸੋਡਾ ਵੀ ਪਾ ਸਕਦੇ ਹੋ, ਬਟ ਮੈਂ ਮਿੱਠਾ ਸੋਡਾ ਨਹੀਂ ਪਾਇਆ ਕਿਉਂਕਿ ਮੈਂ ਰੈਸਟ ਦੇ ਲਈ ਕਾਫੀ ਟਾਈਮ ਦੇ ਲਈ ਰੱਖ ਰੱਖਤਾ ਸੀਗਾ। ਲਓ ਜੀ, ਹੁਣ ਆਪਾਂ ਇਹਨੂੰ ਇਹਨਾਂ ਨੂੰ ਉਲਟ ਪੁਲਟ ਕਰ ਦੇਣਾ। ਦੇਖੋ ਕਿੰਨੇ ਵਧੀਆ ਅੱਪੇ ਬਣ ਰਹੇ ਨੇ। ਜਿਹਨੇ ਜਿਹਨੇ ਖਾਣੇ ਆ, ਜਲਦੀ ਜਲਦੀ ਭੱਜੇ ਭੱਜੇ ਆ ਜਾਓ। ਦੇਖੋ ਜੀ, ਫੁੱਲੇ ਫੁੱਲੇ ਅੱਪੇ। ਜੀ ਫਰੈਂਡਸ, ਆਪਣੇ ਅੱਪੇ ਬਣ ਕੇ ਤਿਆਰ ਹੋ ਗਏ। ਇੰਨੇ ਯਮੀ ਯਮੀ ਬਣੇ ਨੇ ਨਾ। ਉੱਧਰ ਦੇਖੋ ਬਣ ਰਹੇ ਨੇ ਤੇ ਇੱਧਰ ਦੇਖੋ ਬਣ ਗਏ। ਇੰਨੇ ਟੇਸਟੀਆਂ, ਮੈਂ ਚੈੱਕ ਕਰਕੇ ਦੇਖਿਆ ਸੀਗਾ, ਮੈਂ ਕਿਹਾ ਖਾ ਕੇ ਤਾਂ ਦੇਖੀਏ ਕਿਹੋ ਜਿਹੇ ਆ। ਲਓ ਜੀ, ਹੁਣ ਆਪਾਂ ਸਾਰੇ ਅੱਪੇ ਬਣਾ ਲੈਣੇ ਆ। ਬਣ ਜਾਓ ਭਾਈ, ਆ ਜਾਓ ਜਿਹਨੇ ਜਿਹਨੇ ਖਾਣੇ ਆ।
ਹਾਂਜੀ ਫਰੈਂਡਸ, ਸਾਡੇ ਅੱਪੇ ਬਣ ਕੇ ਹੋ ਗਏ ਰੈਡੀ। ਅਸੀਂ ਲਿਆਂਦੀ ਗ੍ਰੀਨ ਸੌਸ ਤੇ ਵਾਈਟ, ਵਾਈਟ ਨਹੀਂ ਸੌਰੀ, ਰੈੱਡ, ਤੇ ਇੱਧਰ ਬਣ ਗਏ ਜੀ ਆਪਣੇ ਅੱਪੇ।
ਰੈੱਡ।
ਹੁਣ ਅਸੀਂ ਅੱਪੇ ਖਾਵਾਂਗੇ ਤੇ ਇਹਦੇ ਵਿੱਚ ਤੁਸੀਂ ਹੋਰ ਵੀ ਵੈਜੀਟੇਬਲਸ ਬਹੁਤ ਜ਼ਿਆਦਾ ਐਡ ਕਰ ਸਕਦੇ ਹੋ। ਦੇਖੋ ਜੀ, ਯਮੀ ਯਮੀ ਅੱਪੇ, soft soft ਅੱਪੇ।
soft soft
ਇਡਲੀ ਵੀ ਇੱਦਾਂ ਹੀ ਬਣਦੀ ਹੈ ਇਡਲੀ। ਤੇ ਤੁਹਾਨੂੰ ਮੈਂ ਹੁਣ ਖਾ ਕੇ ਦੱਸਦੀ ਹਾਂ, ਬਾਕੀ ਸਹਿਜ ਨਹੀਂ ਖਾ ਕੇ ਦੱਸਣਗੇ। ਪਹਿਲਾਂ ਲੈਂਦੀ ਹਾਂ ਮੈਂ ਗ੍ਰੀਨ ਸੌਸ ਨਾਲ,
ਵੈਸੇ ਮੈਂ ਪੁੱਛਾਂ ਹੀ ਰਹੀ ਹਾਂ ਜੀ, ਮੈਂ ਬਣਾਏ ਹੁੰਦੇ ਆ।
ਬਹੁਤ ਜ਼ਿਆਦਾ ਟੇਸਟੀ ਆ। ਤੂੰ ਵੀ ਖਾ ਲਾ। ਹੁਣ ਮੈਂ ਰੈੱਡ ਸੌਸ ਨਾਲ ਖਾ ਕੇ ਦੇਖਦੀ ਹਾਂ।
ਬਹੁਤ ਸਵਾਦ, ਸੱਚੀ ਬਹੁਤ ਸਵਾਦ ਆ।
ਬਹੁਤ ਜ਼ਿਆਦਾ ਟੇਸਟੀ ਬਣੀ ਆ। ਸਿੰਪਲ ਜੀ ਈਜ਼ੀ ਜੀ ਰੈਸਪੀ ਆ, ਨਾਲੇ ਕੋਈ ਜ਼ਿਆਦਾ ਤਾਮਝਾਮ ਨਹੀਂ ਕਰਨਾ ਪੈਂਦਾ ਹੈਗਾ।
ਟੇਸਟ ਜਿਹੜਾ ਦਹੀਂ ਕਬਾਬ ਨਹੀਂ ਹੁੰਦਾ, ਉਹਦੇ ਵਰਗੇ ਵਿੱਚ ਵਿੱਚ ਆ ਰਿਹਾ, ਦਹੀਂ ਕਬਾਬ ਵਰਗਾ। ਖਾ ਕੇ ਦੱਸ।
ਹਨਾ, ਬਹੁਤ ਟੇਸਟੀ। ਖਾ ਕੇ ਦੱਸ ਦਿਓ ਸਾਰਿਆਂ ਨੂੰ ਸੱਚੀ। ਬਾਕੀ ਜੀ ਮੇਰਾ ਮੁੰਡਾ ਸੱਚੀ ਸੱਚੀ ਦੱਸੂਗਾ, ਕਿਉਂਕਿ ਇਹ ਥੋੜ੍ਹਾ ਜਿਹਾ ਇਹੀ ਚੀਜ਼ਾਂ ਖਾ ਲੈਂਦਾ ਵਰ, ਪਰ ਪਤਾ ਨਹੀਂ ਹੁਣ ਇਹ ਇਹਨੂੰ ਪਸੰਦ ਆਉਣਗੇ ਕਿ ਨਹੀਂ। ਹੂੰ ਮੈਂ ਇਹਨਾਂ 'ਚ ਨਮਕ ਘੱਟ ਰੱਖਿਆ, ਮੈਂ ਕਿਹਾ ਫਿਰ ਜ਼ਿਆਦਾ ਸੌਸ ਹੋਣੀ ਨਾ ਫਿਰ ਨਮਕ ਜ਼ਿਆਦਾ ਲੱਗੂਗਾ। ਇਹਦਾ ਨਮਕ ਨੇ ਇਹਦਾ ਘੱਟੇ ਪਾਇਆ ਮੈਂ। ਆ ਗ੍ਰੀਨ ਵੀ ਬਹੁਤ ਸਵਾਦ ਲੱਗਦੀ ਸੌਸ, ਤੇ ਕਹਿੰਦੀ ਗ੍ਰੀਨ ਸਵਾਦ ਨਹੀਂ ਹੈਗੀ, ਕਿੰਨੀ ਦਾ ਟੇਸਟੀ ਆ।
ਹੂੰ ਮੈਂ ਕੁਝ
ਦੱਸਾਂ
ਮੈਂ ਨਹੀਂ ਕਿਹਾ ਸੀ।
ਜਿਹੜਾ ਸਾਡੇ ਵਿੱਚ ਬਣਾਉਣੇ ਸੀ
ਉਹ ਹਾਂ, ਜ਼ਿਆਦਾ ਮੈਨੂੰ ਸਵਾਦ ਨਹੀਂ ਲੱਗਦੀ ਸੀ, ਮੈਂ ਨਹੀਂ ਮੈਨੂੰ ਨਹੀਂ
ਮਿੱਠੂ ਨਾਲ ਠੰਡੇ ਹੋਣ ਤੋਂ ਬਾਅਦ ਪਾਵਾਂਗੇ।
ਲੱਗਦੀ।
ਬਹੁਤ ਜ਼ਿਆਦਾ ਟੇਸਟੀ ਆ, ਬਹੁਤ ਜ਼ਿਆਦਾ। ਸੱਚੀ ਸੱਚੀ ਝੂਠ ਨਾ ਬੋਲ, ਝੂਠ ਤਾਂ ਨਹੀਂ ਬੋਲਦਾ ਪੁੱਤ।
ਗਾਇਸ, ਟੇਸਟੀ
ਕੈਮਰਾ ਕੈਮਰਾ ਬੰਦ ਹੋਏ ਤੋਂ ਬਾਅਦ, ਬੰਦ ਹੋਏ ਤੋਂ ਬਾਅਦ
ਗਰਮ ਬਹੁਤ ਹੈ।
ਠੀਕ ਨੇ।
ਵਧੀਆ ਨੇ।
ਤੁਸੀਂ ਵੀ ਆਪਣੇ ਬੱਚਿਆਂ ਨੂੰ ਘਰੇ ਬਣਾ ਕੇ ਜ਼ਰੂਰ ਖਿਲਾਇਓ, ਬਹੁਤ ਟੇਸਟੀ ਬਣਦੇ ਨੇ, ਟੇਸਟੀ ਵੀ ਆ ਬਹੁਤ ਜ਼ਿਆਦਾ।
ਈਜ਼ੀ ਵੀ ਹੈ ਔਰ ਟੇਸਟੀ ਵੀ ਹੈ।
ਬਸ ਇਹ ਦੇਖਣਾ ਜਦੋਂ ਵੀ ਤੁਸੀਂ ਇਹ ਪਹਿਲਾਂ ਉਤਾਰਨਾ, ਕਰਦ ਨੂੰ ਪਹਿਲਾਂ ਦੇਖ ਲੈਣਾ ਵੀ ਲੱਗਦਾ ਤਾਂ ਨਹੀਂ ਹੈਗਾ। ਜੇ ਕਰਦ ਨੂੰ ਲੱਗਿਆ ਤਾਂ ਵਿੱਚੋਂ ਕੱਚਾ ਹੈ, ਪੂਰਾ ਪਕਾ ਕੇ ਫਿਰ ਉਤਾਰਿਓ। ਤੇ ਬਾਕੀ ਜੀ ਅਸੀਂ ਹੁਣ ਕਰ ਲਈਏ ਇੰਜੋਏ, ਤੇ ਅੱਜ ਦੇ ਵਲੌਗ ਦਾ ਇੱਥੇ ਹੀ ਕਰਦੇ ਹਾਂ ਐਂਡ। ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਔਰ ਲਾਈਕ ਕਮੈਂਟ share ਜ਼ਰੂਰ ਕਰਿਆ ਕਰਿਓ ਜੀ, ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ।
ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ।
ਮਿਲਦੇ ਹਾਂ ਕੱਲ੍ਹ ਨੂੰ ਨੈਕਸਟ ਵਲੌਗ ਦੇ ਨਾਲ ਔਰ ਨੈਕਸਟ ਜੇ ਦਿਨ ਦੇ ਨਾਲ। ਓਕੇ ਜੀ, bye bye, good night, take care, sweet dreams, bye bye.